ਅੱਜ ਦੀ ਵੀਡੀਓ ਖਾਸ ਯਾਰੀ ਦੋਸਤੀ ਵਾਸਤੇ ਆ। ਮੈਨੂੰ ਗੱਲ ਕਰਦਿਆਂ ਨੂੰ ਵੀ ਹਾਸਾ ਆਉਂਦਾ ਤੇ ਚਲੋ ਖੈਰ ਅਗਲੇ ਬੰਦੇ ਦਾ ਪਤਾ ਨਹੀਂ ਕੀ ਓਪੀਨੀਅਨ ਆ, ਕੀ ਉਹਦੀ ਸੋਚਣੀ ਹੈ ਨਾ, ਬੰਦਾ ਕੀ ਸੋਚਦਾ, ਆਪਾਂ ਨੂੰ ਆਪ- ਪਤਾ ਵੀ ਆਪਾਂ ਸੱਚੇ ਆ ਜਾਂ ਝੂਠੇ ਆ ਨਾ, ਇਹ ਆਪਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ। ਮੈਂ ਜਦੋਂ ਚੰਡੀਗੜ੍ਹ ਨਾ ਨਵਾਂ ਨਵਾਂ ਆਇਆ, ਦੋ ਹਜ਼ਾਰ ਬਾਈ ਦੀ ਗੱਲ ਇਹ, ਤੇ ਕੋਈ ਇੰਨੀ ਜ਼ਿਆਦਾ ਖਾਸ ਜਾਣਕਾਰੀ ਨਹੀਂ ਸੀਗੀ। ਤੇ ਮੈਂ ਮੇਰੇ ਕਾ ਯਾਰ ਬੇਲੀ ਦਾ ਕਾ ਯਾਰ ਬੇਲੀ, ਉਹਦੇ ਨਾਲ ਮੇਰੀ ਚੰਗੀ ਵਾਕਫੀ ਹੋ ਗਈ। ਚਲੋ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਵੀ ਮੈਨੂੰ ਰੂਮ ਦੀ ਲੋੜ ਆ ਤੇ ਵੀ ਕੋਈ ਰੂਮ ਲੱਭ ਕੇ ਦੇ। ਉਹ ਕਹਿੰਦਾ ਯਾਰ ਮੈਂ ਤੇ ਉਹ ਦੂਜਾ ਵੀ ਤੇਰੀ ਭਾਬੀ ਰਹਿ ਰਹੇ ਆ ਤੇ ਵੀ ਕੋਈ ਗੱਲ ਨਹੀਂ, ਵੀ ਤੂੰ ਤੇਰੀ ਭਾਬੀ ਨੇ ਚੱਲ ਜਾਣਾ ਥੋੜ੍ਹੇ ਕੁ ਦਿਨ ਤੱਕ ਤੇ ਤੂੰ ਵੀ ਮੇਰੇ ਨਾਲ ਉਹ ਕਰ ਲਈ। ਮੈਂ ਕਿਹਾ ਵੀ ਚੱਲ ਠੀਕ ਆ। ਉਹ ਚਲੋ ਇੱਕ ਦੋ ਦਿਨ ਬਾਅਦ ਉਹਨੇ ਮੈਨੂੰ ਕਾਲ ਕਰੀ, ਮੈਂ ਵੀ ਉਹਦੇ ਟੱਚ 'ਚ ਰਿਹਾ ਸੀ, ਇੱਕ ਦੂਜੇ ਦੇ ਟੱਚ 'ਚ। ਮੈਂ ਕਿਹਾ ਵੀ ਚਲੋ ਨਾ ਵੀ ਰੂਮ ਲੈ ਲਾਂਗੇ। ਤੇ ਮੈਂ ਚਲੋ ਉਹਦੇ ਮਤਲਬ ਸ਼ਿਫਟ ਕਰਨਾ ਹੀ ਸੀ ਦੂਜੇ ਪਾਸੇ ਤੋਂ, ਆਪਦਾ ਸਮਾਨ ਉੱਥੇ ਰੱਖਣਾ ਸੀ। ਮੇਰੇ ਨਾਲ ਦੇ ਦਾ ਇੱਕ ਦਾ ਹੋਰ ਫੋਨ ਆ ਗਿਆ, ਮੈਨੂੰ ਕਹਿੰਦਾ ਵੀ ਯਾਰ ਤੂੰ ਰੂਮ ਲੈਣਾ ਸੀ ਆ। ਹਾਲਾਂਕਿ ਨਾਲੇ ਉਹ ਬੰਦਾ ਮੈਨੂੰ ਮਾੜਾ ਕਹਿੰਦਾ, ਕਹਿੰਦਾ ਸੀ ਤੂੰ ਐਂ ਕਰਦਾ ਜਿਉਂ ਕਰਦਾ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਅਗਲੇ ਨੇ ਫੋਨ ਲਾ ਲਿਆ ਹੈ ਨਾ, ਚਲੋ ਆਪਾਂ ਜਿੰਨੀ ਜੋਗੇ ਉਹਦੀ ਮਦਦ ਕਰੀਏ। ਮੈਂ ਆਖਿਆ ਵੀ ਮੈਂ ਪਤਾ ਕਰਦਾ, ਮੈਂ ਕਿਹਾ ਮੈਂ ਸ਼ਿਫਟ ਕਰਨ ਲੱਗਾ। ਕਹਿੰਦਾ ਯਾਰ ਮੈਨੂੰ ਵੀ ਕਰਵਾ ਨਾਲ। ਮੈਂ ਕਿਹਾ ਵੀਰ ਮੈਂ ਜ਼ਿੰਮੇਵਾਰੀ ਨਹੀਂ ਚੱਕਦਾ ਗਾ, ਮੈਂ ਤੈਨੂੰ ਕਹਿ ਮੈਂ ਸ਼ਿਫਟ ਕਰਾ ਦੂੰ, ਤੂੰ ਮੇਰੀ ਝਾਕ ਤੇ ਬੈਠਾ ਰਵੇਂ। ਮੈਨੂੰ ਪੂਰਾ ਕੱਸ ਚਾੜਾ, ਜਿਵੇਂ ਯਾਰੀ ਦੋਸਤੀ 'ਚ ਆਪਾਂ ਕਰਦੇ ਵੀ ਕਹਿੰਦੇ ਨੇ ਵੀ ਲੋੜ ਮੌਕੇ ਲੋਕ ਗਧੇ ਨੂੰ ਬਾਪ ਬਣਾ ਲੈਂਦੇ, ਉਹ ਗੱਲ ਸੀ। ਤੇ ਚਲੋ ਮੈਂ ਵੀ ਦੂਸਰਾ ਮੈਂ ਉਹਨੂੰ ਕਾਲ ਕਰੀ, ਮੈਂ ਕਿਹਾ ਬਾਈ ਵੀ ਆਹ ਚੱਕਰ ਆ। ਉਹ ਕਹਿੰਦਾ ਵੀ ਬਰਾੜਾ ਵੀ ਤੇਰੀ ਜ਼ਿੰਮੇਵਾਰੀ। ਮੈਂ ਕਿਹਾ ਭਰਾ ਜ਼ਿੰਮੇਵਾਰੀ ਕੋਈ ਨਹੀਂ ਗੀ, ਗੱਲਬਾਤ ਕਰ ਲੈ ਖੋਲ੍ਹ ਕੇ, ਜੇ ਤੇਰਾ ਚਿੱਤ ਮੰਨਦਾ ਤਾਂ ਉਹਨੂੰ ਨਾਲ ਰੱਖ ਲਈ, ਨਹੀਂ ਕੋਈ ਲੋੜ ਨਹੀਂ ਗੀ। ਤੇ ਦੂਸਰੀ ਗੱਲ ਇਹ ਬਣੀ, ਮੈਨੂੰ ਕਹਿੰਦਾ ਵੀ ਜ਼ਿੰਮੇਵਾਰੀ ਤੇਰੀ ਹੋਊਗੀ। ਭਰਾ ਮੈਂ ਕਿਹਾ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਹਾਂ ਮੈਂ ਕਿਹਾ ਸਾਹਮਣੇ ਗੱਲ ਕਰ ਲਾ, ਮੈਂ ਕਿਹਾ ਜੇ ਕੱਲ੍ਹ ਨੂੰ ਰੈਂਟ ਨਾ ਦਊਗਾ ਤੈਨੂੰ, ਰੂਮ ਦਾ ਰੈਂਟ ਨਾ ਦੇਵੇ ਜਾਂ ਹੋਰ ਕੋਈ ਬਿਜਲੀ ਦਾ ਬਿੱਲ ਆ ਜਾਂ ਕੋਈ ਪਾਣੀ ਦਾ ਜਾਂ ਕੁਛ ਵੀ ਆ, ਸਫਾਈ ਦੇ ਜਿਹੜੇ ਪੈਸੇ ਦੇਣੇ ਆਪਾਂ, ਜੇ ਨਹੀਂ ਦਿੰਦਾ, ਮੈਂ ਕਿਹਾ ਮੈਂ ਬਾਂਹ ਨੂੰ ਬਟਾ ਦੇ ਕੇ ਦਵਾ ਦੂੰਗਾ। ਮੈਂ ਕਿਹਾ ਆਹਮੋ ਸਾਹਮਣੇ ਗੱਲ ਕਰ ਲੈ। ਕਹਿੰਦਾ ਵੀ ਠੀਕ ਆ। ਚਲੋ ਉਹ ਗੱਲਬਾਤ ਕਰ ਲਈ, ਚਾਰਾਂ ਕੁ ਦਿਨਾਂ ਬਾਅਦ ਉਹ ਬੰਦੇ ਨੇ ਕਿਤੇ ਹੋਰ ਸੈਟਿੰਗ ਉਹਦੀ ਹੋ ਗਈ ਰਹਿਣ ਦੀ। ਮੈਨੂੰ ਕਹਿੰਦਾ ਆਖਿਆ ਮੈਂ ਚੱਲਿਆ। ਮੈਂ ਕਿਹਾ ਬਾਈ ਚਾਹੇ ਚਾਰ ਦਿਨ ਰਹਿ ਚਾਹੇ ਮਹੀਨਾ ਰਹਿ, ਮਹੀਨੇ ਦਾ ਰੈਂਟ ਉਹਨੇ ਰਹਿਣਾ ਹੀ ਆ। ਆਏ ਆ ਜਾਊਂ। ਆਖੇ ਯਾਰ ਤੂੰ ਕਹਿੰਦਾ ਇਹ ਗੱਲ ਨਹੀਂ ਕਹਿੰਦਾ। ਮੈਂ ਕਿਹਾ ਬਈ ਮੈਂ ਕਿਉਂ ਗੱਲ ਤੋਂ ਮੁੱਕਰਾਂ, ਤੂੰ ਰੈਂਟ ਬਣਦਾ ਉਹਨੂੰ ਮਹੀਨੇ ਦਾ ਉਹਦਾ ਰੈਂਟ ਦੇ ਨਾ। ਇਹ ਗੱਲਾਂ ਨਹੀਂ ਹੁੰਦੀਆਂ। ਮੈਂ ਕਿਹਾ ਯਾਰੀ ਦੋਸਤੀ 'ਚ ਵਾਧਾ ਘਾਟਾ ਕਿੱਡੀ ਕੁ ਗੱਲ ਆ। ਫੇਰ ਚਲੋ ਉਹ ਬੰਦੇ ਨੇ ਰੈਂਟ ਦੇ ਤਾ ਔਖੇ ਸੌਖੇ, ਬੰਦਾ ਰਿਹਾ ਵੀ ਨਾਲ, ਚਲੋ ਜਾ ਵੜਾ। ਵਿੱਚ ਕਈ ਗੱਲਾਂ ਹੋਰ ਵੀ ਆਪਾਂ ਡੂੰਘਾਈ 'ਚ ਨਹੀਂ ਜਾਣਾ ਚਾਹੁੰਦੇ ਕਿ ਨਾ ਮੈਂ ਕਿਸੇ ਨੂੰ ਮਾੜਾ ਕਵਾਂ ਵੀ ਗੱਲ ਕਰਦਾ ਯਾਰ ਦੋਸਤ ਐਂ ਕਰਦੇ। ਉਹ ਬੰਦੇ ਨੇ ਨਾ ਕੋਈ ਮਨ 'ਚ ਖੁੰਦਕ ਰੱਖੀ। ਉਦੋਂ ਬਾਅਦ ਉਹ ਮੇਰੇ ਨਾਲ ਵਾਲਾ ਜਿਹਨੇ ਮੈਨੂੰ ਸੱਦਿਆ ਸੀ ਉਹ ਵੀ ਚੱਲ ਗਿਆ, ਰਹਿ ਗਿਆ ਮੈਂ। ਮੇਰਾ ਉੱਥੇ ਸੀ ਆ ਆਹ ਗੈਸ ਵਾਲਾ ਜਿਹੜਾ ਚੁੱਲ੍ਹਾ ਹੁੰਦਾ, ਕੋਈ ਹੋਊਗਾ ਕੋਈ ਚਾਰ ਹਜ਼ਾਰ ਪੰਤਾਲੀ ਸੌ ਦਾ, ਤਿੰਨ ਹਜ਼ਾਰ ਪੈਂਤੀ ਸੌ ਮੰਨ ਕੇ ਚੱਲੋ, ਇੰਨੇ ਕੁ ਦਾ ਹੋਊਗਾ। ਮੈਂ ਜਾਣਾ ਸੀ, ਮੈਂ ਉਹ ਬੰਦੇ ਨੂੰ ਦੇ ਗਿਆ। ਮੈਂ ਉਹਨੂੰ ਬੜੀ ਵਾਰ ਕਿਹਾ, ਮੈਂ ਕਿਹਾ ਯਾਰ ਵੀ ਮੇਰੇ ਰਿਸ਼ਤੇਦਾਰਾਂ ਨੇ ਆਉਣਾ ਵੀ ਜਾਂ ਹੋਰ ਆ ਕੋਈ, ਕਿਸੇ ਦੀ ਮਦਦ ਕਰ ਦਈਏ, ਉਹਨੂੰ ਦੇ ਦਈਏ। ਅਖੀਰ ਨੂੰ ਉਹ ਬੰਦੇ ਨੇ ਕੁਝ ਕੁ ਦਿਨ ਮੈਂ ਪਹਿਲਾਂ ਗੱਲ ਕਰੀ, ਮੈਨੂੰ ਪਤਾ ਕਿਆ ਕਿਹਾ ਉਹਨੇ ਬੰਦੇ ਨੇ, ਕੀ ਕਹਿੰਦਾ, ਆਖੇ ਯਾਰ ਇੰਨੇ ਟਾਈਮ ਬਾਅਦੋਂ ਥੋੜ੍ਹੀ ਚੀਜ਼ ਮਿਲਦੀ ਹੁੰਦੀ, ਤੂੰ ਲੈ ਜਾਂਦਾ। ਮੈਂ ਕਿਹਾ ਯਾਰ ਮੇਰੀ ਚੀਜ਼ ਸੀ, ਤੈਨੂੰ ਕਿੰਨੇ ਵਾਰ ਫੋਨ ਲਾਇਆ, ਨਾ ਤਾਂ ਤੂੰ ਉਸ ਮਸਲੇ 'ਤੇ ਤਾਂ ਕੋਈ ਗੱਲ ਹੀ ਨਹੀਂ ਕਰੀਗੀ। ਫਿਰ ਇਹ ਗਾਂਹ ਇੱਕ ਕੜੀ ਹੋਰ ਜੁੜ ਗਈ। ਉਹਦੇ ਯਾਰ ਬੇਲੀ ਨੇ ਦੱਸਿਆ, ਉਹ ਕਹਿੰਦਾ ਬਈ ਸਾਡੇ ਕੋਲ ਰਹਿ ਕੇ ਗਿਆ ਸੀਗਾ, ਕਹਿੰਦਾ ਉਹ ਜਿਹੜਾ ਤੇਰਾ ਚੁੱਲ੍ਹਾ ਕਹਿੰਦਾ ਅਸੀਂ ਗਹਿਣੇ ਦੇ ਤੌਰ 'ਤੇ ਰੱਖਿਆ, ਇਹ ਬੰਦੇ ਨੇ ਸਾਨੂੰ ਰੈਂਟ ਨਹੀਂ ਦਿੱਤਾ ਗਾ। ਇਹ ਬੰਦੇ ਨੇ ਰੈਂਟ ਨਹੀਂ ਦਿੱਤਾ ਗਾ, ਮੇਰੇ ਵਾਲਾ ਚੁੱਲ੍ਹਾ ਉੱਥੇ ਗਾਂਹ ਗਹਿਣੇ ਦੇ ਤੌਰ 'ਤੇ ਰੱਖ ਕੇ ਆਪ ਉੱਥੋਂ ਫਰਾਰ ਹੋ ਗਿਆ ਤੇ ਚੁੱਲ੍ਹਾ ਉਹਨਾਂ ਨੇ ਉਸ ਬੈਗ 'ਚ ਰੱਖ ਲਿਆ। ਮੈਂ ਕਿਹਾ ਚੱਲ ਬਈ ਕੋਈ ਗੱਲ ਨਹੀਂ, ਐਵੇਂ ਵੀ ਕਈ ਵਾਰ ਯਾਰੀ ਦੋਸਤੀ 'ਚ ਹੋ ਜਾਂਦਾ। ਚਲੋ ਗੈਸ ਚੁੱਲ੍ਹੇ ਨਾਲ ਪਤਾ ਨਹੀਂ ਉਹਨੇ ਕੀ ਕੁਛ ਕਰ ਲਿਆ, ਕੋਈ ਵੱਡੀ ਗੱਲ ਨਹੀਂ ਗੀ।